Hello, good morning.
Good morning. ਵਾਹ, ਉੱਠ ਕੇ ਤੁਸੀਂ ਨਹਾ ਵੀ ਲਿਆ ਤੇ ਤਿਆਰ ਵੀ ਹੋ ਗਏ ਤੁਸੀਂ, ਹੈਂ?
ਹੋਰ ਯਾਰ, 10 ਵੱਜ ਗਏ ਸੀ, ਨਹਾਉਣਾ ਹੀ ਸੀਗਾ।
ਅੱਛਾ, ਚਾਹ ਪੀਓਗੇ? ਚਾਹ ਬਣਾਵਾਂ?
ਚਾਹ ਨਹੀਂ ਪੀਣੀ ਯਾਰ, ਮੈਂ ਰੋਟੀ ਖਾਊਂਗਾ।
ਅੱਛਾ, ਚਲੋ ਰੋਟੀ ਖਾ ਲਿਓ।
ਕੀ ਬਣਾ ਰਹੀ ਹੈ?
ਆਲੂ ਵਾਲੇ ਪਰੌਂਠੇ ਖਾਓਗੇ?
ਅੱਛਾ, ਆਲੂ ਵਾਲੇ ਪਰੌਂਠੇ ਖਾਊਂਗਾ ਯਾਰ, ਕਿਉਂ ਨਾ ਖਾਊਂਗਾ ਮੈਂ।
ਹਾਂਜੀ, ਠੀਕ ਹੈ।
ਤੇ ਹਰਮਨ ਗਿਆ ਸਕੂਲ?
ਹਾਂਜੀ, ਹਰਮਨ ਤਾਂ ਗਿਆ ਸਕੂਲ।
ਤੇ ਜੱਪ ਨੇ ਖਾ ਲਈ ਰੋਟੀ?
ਜੱਪ ਮੈਡਮ ਉੱਠੂਗੀ ਫੇਰ ਹੀ ਖਾਊਗੀ, ਉਹ ਤਾਂ ਸੁੱਤੀ ਹੋਈ ਹੈ ਹਲੇ।
ਜੱਪ ਸੁੱਤੀ ਹੋਈ ਹੈ?
ਹਾਂਜੀ, ਸੁੱਤੀ ਹੋਈ ਹੈ।
ਯਾਰ 10 ਵੱਜ ਗਏ, ਹਜੇ ਤੱਕ ਉੱਠੀ ਨਹੀਂ ਉਹ?
ਨਾ, ਉਹ ਨਹੀਂ ਹਲੇ ਉੱਠੀਗੀ, ਸੁੱਤੀ ਹੋਈ ਹੈ।
ਚੱਲ ਰੁਕ ਯਾਰ, ਮੈਂ ਆਉਣਾ ਇੱਕ ਮਿੰਟ।
ਠੀਕ ਹੈ, ਮੈਂ ਬਣਾਉਣੀ ਹੈ ਫਿਰ ਨਾਸ਼ਤਾ।
ਇਹ ਮੈਡਮ ਨਾ ਸਾਰਾ ਦਿਨ ਹੀ ਸੁੱਤੀ ਰਹਿੰਦੀ ਹੈ। ਜੱਪ ਉੱਠੋ। ਹੂੰ ਕੀ ਹੈ, ਕੁੰਭਕਰਨ ਵਾਂਗੂ ਸੁੱਤੀ ਹੋਈ ਹੈ। ਰਾਤ ਕਿੰਨੇ ਵਜੇ ਸੁੱਤੀ ਸੀ?
1 ਵਜੇ।
1 ਵਜੇ? 1 ਵਜੇ ਤੱਕ ਕੀ ਕਰਦੀ ਰਹੀ?
ਨੀਂਦ ਨਹੀਂ ਆਈ।
ਅੱਛਾ, ਨੀਂਦ ਨਹੀਂ ਆਈ ਤੇ ਰਾਤ 1 ਵਜੇ ਜਾਗਦੀ ਰਹੀ ਹੈ ਤੇ ਅੱਜ 10 ਵਜੇ ਉੱਠੀ ਹੈ। ਰਾਤ ਨੂੰ ਫਿਰ 2 ਵਜੇ ਸੋਏਂਗੀ ਤੇ ਅਗਲੇ ਦਿਨ ਫਿਰ 10 ਵਜੇ ਉੱਠੇਂਗੀ। ਆਪਣਾ ਰੂਟੀਨ ਠੀਕ ਕਰ, ਚੱਲ ਖੜੀ ਹੋ ਜਾ ਹੁਣ। ਉਹ ਯਾਰ ਤੂੰ ਉਹਨੂੰ ਸਮਝਾਉਂਦੀ ਕਿਉਂ ਨਹੀਂ ਕੁਛ?
ਕੀ ਹੋ ਗਿਆ?
ਨਹੀਂ, ਉਹਦੇ ਸਕੂਲ 'ਚ ਛੁੱਟੀਆਂ ਦਾ ਮਤਲਬ ਇਹ ਤਾਂ ਨਹੀਂ ਸਾਰਾ ਦਿਨ ਸੁੱਤੀ ਰਹੂਗੀ।
ਓਹੋ, ਥੋੜੇ ਦਿਨ ਦੀਆਂ ਤਾਂ ਛੁੱਟੀਆਂ ਰਹਿ ਗਈਆਂ, ਫਿਰ ਉਹੀ ਡੇਲੀ ਰੂਟੀਨ ਚੱਲ ਪੈਣਾ, ਸਕੂਲ ਜਾਣਾ ਡੇਲੀ, ਉਹੀ ਉਹਨੇ ਟਾਈਮ ਨਾਲ ਉੱਠੂਗੀ।
ਤੂੰ ਹੀ ਵਿਗਾੜਿਆ ਹੋਇਆ ਉਹਨਾਂ ਨੂੰ ਯਾਰ।
ਚਲੋ ਗੁੱਸਾ ਨਾ ਕਰੋ, ਮੈਂ ਆਲੂ ਵਾਲੇ ਪਰੌਂਠੇ ਬਣਾਈ ਜਾਂਦੀ ਹਾਂ, ਤੁਸੀਂ ਉਹ ਖਾਓ।
ਚੱਲ ਠਹਿਰ ਕੇ ਖਾਊਂਗਾ ਯਾਰ, ਮੈਂ ਹੁਣ ਕੰਮ ਜਾਇਆ ਵਾ।
ਜੀ ਸੁਣਦੇ ਹੋ?
ਹਾਂਜੀ।
ਜੀ, ਅੱਜ ਆਪਾਂ ਮਾਰਕੀਟ ਜਾਣਾ ਹੈ।
ਮਾਰਕੀਟ 'ਚ ਕੀ ਲਿਆਉਣਾ ਅੱਜ?
ਅੱਜ ਆਪਾਂ ਲੈ ਕੇ ਆਉਣਾ ਹੈ ਰਾਸ਼ਨ, ਲੈ ਕੇ ਆਉਣਾ ਹੈ ਸਾਰਾ ਆਪਣਾ, ਗਰੋਸਰੀ ਵਗੈਰਾ ਖਤਮ ਹੋਈ ਹੋਈ ਹੈ।
ਹੂੰ ਹੂੰ।
ਹਾਂਜੀ, ਸਬਜ਼ੀਆਂ, ਫਲ ਫਰੂਟ ਵੀ ਲਿਆਵਾਂਗੇ ਮਾਰਕੀਟ, ਉੱਧਰ ਵੀ ਸਬਜ਼ੀ ਮੰਡੀ ਵੀ ਚਲੇ ਜਾਵਾਂਗੇ।
ਅੱਛਾ,
ਹਾਂਜੀ, ਤੇ ਆਪਣੀਆਂ ਦਾਲਾਂ ਦੂਲਾਂ ਸਾਰਾ ਕੁਛ ਹੀ ਖਤਮ ਹੋਇਆ ਹੋਇਆ ਹੈ, ਸਭ ਕੁਛ ਲਿਆਵਾਂਗੇ। ਠੀਕ ਹੈ।
ਕੋਈ ਨਹੀਂ, ਚੱਲ ਆਵਾਂਗੇ। ਚਾਹ ਕੀ ਕਰੀ ਜਾਂਦੀ ਆ?
ਹਾਂਜੀ, ਇਹ ਟੇਬਲ ਜਿਹਾ ਗੰਦਾ ਹੋਇਆ ਪਿਆ ਸੀ, ਮੈਂ ਕਿਹਾ ਚਲੋ ਆਈ ਹਾਂ, ਹੁਣ ਖਲਾਰਾ ਵੀ ਚੱਕ ਹੀ ਦੇਵਾਂ ਥੋੜ੍ਹਾ ਜਿਹਾ, ਹਨਾ। ਪਹਿਲਾਂ ਆਪਾਂ ਨਾਸ਼ਤਾ ਕਰ ਲਈਏ।
ਹੂੰ ਹੂੰ, ਚਲੀਏ,
ਆ ਜਾਓ, ਫਿਰ ਆਪਾਂ ਮਾਰਕੀਟ ਜਾਵਾਂਗੇ।
ਚੱਲ
ਆ ਜਾਓ।
ਠੀਕ ਹੈ। ਤੇ ਜੱਪ ਉੱਠ ਗਈ ਸੀ?
ਹਾਂਜੀ, ਉੱਠ ਗਈ ਸੀ ਜੱਪ।
ਜੱਪ ਕੀ ਹੋ ਰਿਹਾ ਇਹ?
ਕੁਛ ਨਹੀਂ, ਗਾਣੇ ਸੁਣ ਰਹੀ ਸੀ।
ਰੋਟੀ ਖਾ ਲਈ ਤੂੰ?
ਨਹੀਂ, ਮੈਂ ਅਜੇ ਬਰਸ਼ ਨਹੀਂ ਕੀਤਾ।
ਬਰਸ਼ ਨਹੀਂ ਕੀਤਾ? ਘੰਟਾ ਹੋ ਗਿਆ ਤੈਨੂੰ ਉੱਠੀ ਨੂੰ, ਨਾ ਤੂੰ ਬਰਸ਼ ਕੀਤਾ ਨਾ ਫਰੈਸ਼ ਹੋਈ ਹੈ, ਤੇ ਬੈੱਡ ਦਾ ਦੇਖ ਕੀ ਹਾਲ ਕੀਤਾ ਹੋਇਆ। ਘਰ ਦਾ ਕੋਈ ਕੰਮ ਨਹੀਂ ਕਰਾਉਣਾ ਹੁੰਦਾ ਕੋਈ, ਕਮ ਸੇ ਕਮ ਬੰਦਾ ਆਪਣੇ ਕੰਮ ਤਾਂ ਆਪ ਕਰ ਲੇ। ਚਲੋ ਨਹਾ ਕੇ ਆ ਜਾ, ਫਿਰ ਰੋਟੀ ਖਾਈਏ ਆਪਾਂ।
ਅੱਛਾ, ਮੈਂ ਕਮਰਾ ਸਾਫ਼ ਕਰ ਰਹੀ ਹੈ। ਜਾ ਪਹਿਲਾਂ ਦੁੱਧ।
ਹਾਂਜੀ।
ਚਲੋ ਕਰ ਲਓ ਕਮਰਾ ਸਾਫ਼, ਮੈਂ ਵੀ ਤੇਰੀ ਹੈਲਪ ਕਰਵਾ ਦਿੰਨੀ ਆ।
ਆ ਪਾਪਾ ਨੂੰ ਸਵੇਰ ਦਾ ਕੀ ਹੋਇਆ ਪਿਆ? ਮੈਨੂੰ ਡਾਂਟੀ ਜਾਂਦੇ ਆ।
ਕੁਛ ਨਹੀਂ ਬੇਟਾ, ਤੂੰ ਹੁਣ ਸਵੇਰੇ ਜਲਦੀ ਉੱਠਣ ਦੀ ਆਦਤ ਪਾ ਲਾ।
ਮੈਂ ਫਿਰ ਉਸ ਤੋਂ ਬਾਅਦ ਚੋਂ ਗਾਣੇ ਤਾਂ ਸੁਣੀਆਂ ਨਹੀਂ ਸੀਗੀ, ਉਸ ਤੋਂ ਵੀ ਮੈਨੂੰ ਡਾਂਟਤਾ।
ਚਲੋ ਕੋਈ ਗੱਲ ਨਹੀਂ, ਪਾਪਾ ਵੱਡੇ ਆ ਨਾ, ਕੋਈ ਗੱਲ ਨਹੀਂ। ਤੂੰ ਜਲਦੀ ਜਲਦੀ ਹੁਣ ਦੁੱਧ ਪੀ ਕੇ ਫਰੈਸ਼ ਹੋ ਕੇ ਤੇ ਫਿਰ ਨਹਾ ਕੇ ਆ ਜਲਦੀ ਜਲਦੀ, ਫਿਰ ਨਾਸ਼ਤਾ ਕਰਦੇ ਆਪਾਂ ਬਾਹਰ ਆ ਜਾ ਕੇ।
ਠੀਕ ਹੈ।
ਮੰਮਾ ਜੀ, ਮੈਂ ਆ ਗਿਆ।
ਆ ਗਿਆ ਮੇਰਾ ਬੱਚਾ।
ਮੰਮਾ ਜੀ, ਮੈਨੂੰ ਬਹੁਤ ਭੁੱਖ ਲੱਗੀ, ਮੈਨੂੰ ਕੁਝ ਖਾਣ ਨੂੰ ਲਿਆ ਦਿਓ।
ਹਾਂਜੀ, ਹੁਣੇ ਲਿਆ ਕੇ ਦਿੰਨੀ ਆ ਬੇਟਾ, ਤੁਸੀਂ ਚੇਂਜ ਕਰੋ, ਮੈਂ ਹੁਣੇ ਲੈ ਕੇ ਆਈ, ਠੀਕ ਹੈ?
ਠੀਕ ਹੈ। ਮੰਮਾ, ਤੁਹਾਨੂੰ ਪਤਾ ਹੈ, ਅੱਜ ਮੇਰੇ ਇੰਗਲਿਸ਼ ਚੋਂ 20 ਆਊਟ ਆਫ 18 ਮਾਰਕਸ ਆਏ ਆ।
ਅੱਛਾ, ਵੈਰੀ ਗੁੱਡ।
ਹਾਂ ਵੀ, ਆ ਗਿਆ ਸਕੂਲੋਂ?
ਆ ਗਿਆ।
ਤੁਹਾਨੂੰ ਪਤਾ ਹੈ ਅੱਜ ਹਰਮਨ ਦੀ ਇੰਗਲਿਸ਼ ਦੇ ਟੈਸਟ ਚੋਂ ਕਿੰਨੇ ਨੰਬਰ ਆਏ ਆ?
ਕਿੰਨੇ ਨੰਬਰ ਆਏ ਵੀ?
ਮੇਰੇ 20 ਆਊਟ ਆਫ 18 ਮਾਰਕਸ ਆਏ ਹੈ।
Very good.
ਪਰ ਮੈਨੂੰ ਤਾਂ ਨਾ ਇਹਦੇ ਮੈਥ ਦੇ ਨੰਬਰਾਂ ਦੀ ਵੇਟ ਰਹਿੰਦੀ ਹੈ।
ਤੇ ਮੈਨੂੰ ਵੇਟ ਰਹਿੰਦੀ ਹੈ ਹਰਮਨ ਵੱਡਾ ਕਦੋਂ ਹੋਊਗਾ।
ਉਹ ਤਾਂ ਰਿਹਾ ਹੌਲੀ ਹੌਲੀ ਵੱਡਾ।
ਵੱਡਾ ਕਿੱਥੇ ਹੋ ਰਿਹਾ ਯਾਰ, ਰੋਟੀ ਤਾਂ ਤੂੰ ਖਵਾ ਰਹੀ ਐ ਇਹਨੂੰ।
ਮੇਰਾ ਨਾ ਦਰਅਸਲ ਜੀ ਕਰਦਾ ਪਿਆ ਫਿਰ ਅੱਜ ਖਾਣਾ ਬੱਚੇ ਨੂੰ ਖਵਾ ਕੇ ਮੈਂ ਖਵਾ ਦਿੱਤਾ।
ਆਇਓ ਮੈਂ ਖਾਓ।
ਤੁਹਾਡੇ ਵਾਸਤੇ ਲਿਆਦਾ ਰੋਟੀ?
ਯਾਰ ਰੁਕ ਜਾ ਯਾਰ, ਮੈਂ ਠਹਿਰ ਕੇ ਖਾਊਂਗਾ, ਮੇਰਾ ਨਾ ਸਿਰ ਦੁਖ ਰਿਹਾ, ਮੈਂ ਥੋੜਾ ਚਿਰ ਆਰਾਮ ਕਰ ਲਾਂ, ਫਿਰ ਰੋਟੀ ਖਾਊਂਗਾ ਮੈਂ।
ਅੱਛਾ ਠੀਕ ਹੈ। ਹਰਮਨ, ਇਹ ਖਾਣਾ ਫਿਨਿਸ਼ ਕਰਕੇ ਨਾ ਉਸ ਤੋਂ ਬਾਅਦ ਤੂੰ ਆ ਬੇਟਾ ਖਲਾਰਾ ਸਾਰਾ ਚੱਕ ਦੀ, ਨਹੀਂ ਤੇ ਤੇਰੇ ਪਾਪਾ ਗੁੱਸਾ ਕਰਨਗੇ, ਠੀਕ ਹੈ? ਹੁਣ ਇਹ ਆਪਣੇ ਆਪ ਖਾ ਲਓ, ਠੀਕ ਹੈ? ਮੈਂ ਤੇਰੇ ਪਾਪਾ ਨੂੰ ਦੇ ਕੇ ਆਉਣਾ। ਕੀ ਹੋਇਆ?
ਕੁਛ ਨਹੀਂ ਯਾਰ, ਸਿਰ ਦੁਖ ਜਾਂਦਾ ਯਾਰ।
ਅੱਛਾ, ਸਾਰਾ ਦਿਨ ਫੋਨ ਦੇਖਦੇ ਰਹਿੰਦੇ ਹੋ, ਸਿਰ ਹੀ ਦੁਖਣਾ ਹੈ, ਥੋੜਾ ਚਿਰ ਆਰਾਮ ਕਰੋ, ਅੱਖਾਂ ਨੂੰ ਆਰਾਮ ਦਿਓ, ਸੌਂ ਜਾਓ ਥੋੜਾ ਟਾਈਮ, ਮੈਂ ਲਾਈਟ ਬੰਦ ਕਰ ਦਿੰਦੀ ਹਾਂ। ਹਰਮਨ, ਖਾਣਾ ਖਾ ਲਿਆ ਬੇਟਾ?
ਹਾਂਜੀ।
ਆ ਦੇ ਦਿਓ ਮੈਨੂੰ, ਠੀਕ ਹੈ? ਤੁਸੀਂ ਆ ਖਲਾਰਾ ਚੱਕ ਕੇ ਤੇ ਕੱਪੜੇ ਚੇਂਜ ਕਰ ਲਓ, ਫਿਰ ਟਿਊਸ਼ਨ ਤੇ ਜਾਣਾ, ਓਕੇ?
ਠੀਕ ਹੈ। ਜੁੱਤੇ ਲੈ ਲੈ ਜੁੱਤੇ, ਵਾਈਟ ਵਾਈਟ ਜੁੱਤੇ।
ਕਿੰਨੇ ਗੰਦੇ ਬੂਟ ਹੈ ਤੇਰੇ।
ਕਿੱਧਰ ਗੰਦੇ ਆ ਇਹ? ਇੰਨੇ ਸਾਫ ਹੈ, ਤੈਨੂੰ ਵੇਖਣੀ ਆ।
ਕਿੰਨੇ ਤਾਂ ਗੰਦੇ, ਚਿੱਟੇ ਵੀ ਨਹੀਂ ਲੱਗ ਰਹੇ, ਕਾਲੇ ਲੱਗੀ ਜਾਂਦੇ ਆ।
ਇਹਨੂੰ ਸੌਂ ਕੇ ਵੇਖ।
ਬਸ ਦੂਰ ਕਰ ਲੈ, ਬਸ ਗੰਦੀ ਸਮੈਲ ਆਉਂਦੀ ਪਈ ਇਹਨਾਂ ਵਿੱਚ। ਜਾ।
ਕਿੱਧਰ ਇੰਨੀ ਗੰਦੀ ਸਮੈਲ ਆਈ ਹੈ?
ਬਹੁਤ ਗੰਦੀ ਸਮੈਲ ਆ ਰਹੀ ਹੈ, ਚਲ ਜਾ।
ਕਿੱਧਰ?
ਬਹੁਤ ਗੰਦੀ।
ਬਸ ਕਰ।
ਕੀ ਹੋਈ ਜਾਂਦਾ ਹੈ? ਕੀ ਗੱਲ ਹੋ ਗਈ? ਕੀ ਹੋ ਗਿਆ?
ਇਹਦੇ ਬੂਟ ਦੇਖੋ ਕਿੰਨੇ ਗੰਦੇ ਹੋਏ ਪਏ ਆ, ਮੁਸ਼ਕ ਮਾਰੀ ਜਾਂਦੇ ਨੇ।
ਇੰਨੇ ਸਾਫ਼ ਹੈ।
ਅੱਛਾ ਜਪ, ਤੇਰੇ ਜਿਵੇਂ ਬੂਟਾਂ ਦੇ ਵਿੱਚ ਤਾਂ ਮੁਸ਼ਕ ਆਉਂਦਾ ਹੀ ਨਹੀਂ ਨਾ, ਤੇਰਿਆਂ 'ਚ ਤਾਂ ਖੁਸ਼ਬੂ ਆਉਂਦੀ ਹੈ।
ਹਲੇ ਕੱਲ ਹਲੇ ਕੱਲ ਪਰਸੋਂ ਹੀ ਮੈਨੂੰ ਵੇਖਿਆ ਸੀਗਾ, ਆਪਣੇ ਬੂਟਾਂ ਦੇ ਵਿੱਚ ਪਰਫਿਊਮ ਮਾਰੀ ਜਾਂਦੀ ਸੀ।
ਹੈਂ? ਅੱਛਾ ਚਲੋ ਚਲੋ ਕੋਈ ਗੱਲ ਨਹੀਂ। ਹਰਮਨ, ਸ਼ੂਜ਼ ਚੁੱਕੋ ਬੇਟਾ, ਬਾਹਰ ਰੱਖੋ। ਚਲੋ ਚਲੋ ਬਾਹਰ ਰੱਖੋ।
ਹੂੰ।
ਕੀ ਹੋ ਰਿਹਾ ਇਹ?
ਉਹ ਗੇਮ ਖੇਡ ਰਿਹਾ ਸੀ।
ਟਿਊਸ਼ਨ ਨਹੀਂ ਗਿਆ ਅੱਜ?
ਜਾ ਕੇ ਆ ਗਿਆ।
ਜਾ ਕੇ ਆ ਗਿਆ ਤੇ ਮੋਬਾਈਲ ਤੇ ਫਿਰ ਗੇਮ ਕਿਉਂ ਖੇਡੀ ਜਾਂਦਾ? ਸਾਰਾ ਦਿਨ ਮੋਬਾਈਲ ਮੋਬਾਈਲ, ਜਾ ਕੇ ਬਾਹਰ ਖੇਡ ਲਾ।
ਉਹ ਹੁਣੇ ਹੁਣੇ ਤਾਂ ਆਇਆ।
ਮੈਂ ਤੈਨੂੰ ਖੇਡਣ ਤੋਂ ਨਹੀਂ ਮਨਾ ਕਰ ਰਿਹਾ, ਮੈਂ ਤੈਨੂੰ ਇਹ ਕਹਿ ਰਿਹਾ ਬਾਹਰ ਜਾ ਕੇ ਖੇਡ ਲਾ। ਸਾਰਾ ਦਿਨ ਮੋਬਾਈਲ ਨੂੰ ਚੰਬੜਿਆ ਰਹਿੰਦਾ। ਚੱਲ ਬਾਹਰ ਜਾ ਕੇ ਖੇਡ, ਚਲੋ ਖੇਡੋ। ਸਾਰਾ ਦਿਨ ਮੋਬਾਈਲ ਨੂੰ ਚੰਬੜਿਆ ਰਹਿੰਦਾ ਇਹ, ਕੰਮ ਹੀ ਨਹੀਂ ਕੋਈ ਹੋਰ।
ਆਜੋ ਚਾਹ ਪੀ ਲਓ।
ਤੂੰ ਉਹਨੂੰ ਸਿਖਾਉਂਦੀ ਕਿਉਂ ਨਹੀਂ ਇਹਨਾਂ ਨੂੰ ਕੁਛ?
ਕੀ ਹੋ ਗਿਆ?
ਸਾਰਾ ਦਿਨ ਮੋਬਾਈਲ ਲੈ ਕੇ ਬੈਠਾ ਰਹਿੰਦਾ। ਮੈਂ ਉਹਨੂੰ ਕਿ ਬਾਹਰ ਜਾ ਕੇ ਖੇਡ ਲਾ, ਕੋਈ ਕਹਿੰਦਾ ਕਿਉਂ? ਤੂੰ ਵਿਗਾੜ ਛੱਡਿਆ ਇਹਨਾਂ ਨੂੰ ਸਾਰਾ।
ਚਲੋ ਆਪਾਂ ਉੱਪਰ ਜਾ ਕੇ ਚਾਹ ਪੀਣੀ ਹੈ।
ਉੱਪਰ ਜਾ ਕੇ ਕਿਉਂ?
ਆ ਜਾਓ, ਮੌਸਮ ਵਧੀਆ ਹੈ, ਉੱਪਰ ਜਾ ਕੇ ਚਾਹ ਪੀਣੀ ਹੈ। ਆਜੋ।
ਚੱਲ।
ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ ਨਾ ਉੱਪਰ।
ਹਾਂ ਯਾਰ, ਮੌਸਮ ਤਾਂ ਵਾਕਈ ਬਹੁਤ ਸੋਹਣਾ ਹੋਇਆ ਪਿਆ। ਚੱਲ ਆਪਾਂ ਨੇ ਕਰਦੇ ਝੂਲੇ ਤੇ ਬਹਿ ਕੇ ਚਾਹ ਪੀਂਦੇ ਆ।
ਹਾਂਜੀ, ਆਇਓ।
ਬਾਕੀ ਯਾਰ ਮੌਸਮ ਤਾਂ ਬਹੁਤ ਵਧੀਆ, ਇੱਥੇ ਬੈਠ ਕੇ ਨਜ਼ਾਰਾ ਆਊਗਾ ਚਾਹ ਪੀਣ ਦਾ।
ਹਾਂਜੀ,
ਆਹ ਝੂਲੇ ਤੇ।
ਤੁਸੀਂ ਤਾਂ ਐਂ ਹੀ ਗੁੱਸੇ ਹੋ ਰਹੇ ਸੀ। ਮੌਸਮ ਦਾ ਆਨੰਦ ਲਓ ਤੇ ਚਾਹ ਪੀਓ।
ਬਿਲਕੁਲ ਸਹੀ ਗੱਲ ਹੈ।
ਓਹੋ, ਉਹ ਦੇਖਿਓ ਉਹ ਪੌਦਿਆਂ ਨੂੰ।
ਕੀ ਹੋ ਗਿਆ?
ਹੋ ਹੋ, ਦੇਖਿਓ, ਇੰਨਾ ਇਹਨਾਂ ਨੂੰ ਪਾਣੀ ਦਿੰਨੀ ਆ, ਇੰਨਾ ਖਾਦ ਦਿੰਨੀ ਆ, ਫਿਰ ਵੀ ਸਾਰੇ ਬੂਟੇ ਸੁੱਕ ਹੀ ਗਏ ਆ। ਤੇ ਆਹ ਤੁਲਸੀ ਦਾ ਇਹ ਵੀ ਜਮਾਂ ਸੁੱਕਿਆ ਹੀ ਪਿਆ ਹੈ। ਤੁਸੀਂ ਆਪਦੀ ਕੇਅਰ ਨਹੀਂ ਕਰ ਸਕਦੇ? ਇੰਨਾ ਤੁਹਾਨੂੰ ਮੈਂ ਪਾਣੀ ਦਿੰਨੀ ਆ, ਇੰਨੀ ਖਾਦ ਦਿੰਨੀ ਆ, ਫਿਰ ਵੀ ਤੁਸੀਂ ਕੁਛ ਨਹੀਂ ਕਰ ਰਹੇਗੇ, ਸੁੱਕੀ ਜਾ ਰਹੇ ਹੋ।
ਯਾਰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ?
ਪੌਦਿਆਂ ਨਾਲ, ਇਹਨਾਂ ਨਾਲ ਗੱਲਾਂ ਕਰਦੀ, ਹੋਰ ਮੈਂ ਕਿਹਦੇ ਨਾਲ ਗੱਲਾਂ ਕਰਨੀ ਹੈ?
ਕਿਉਂ, ਕੀ ਹੋ ਗਿਆ ਇਹਨਾਂ ਨੂੰ?
ਹੋਰ ਦੇਖੋ, ਇਹਨਾਂ ਨੂੰ ਮੈਂ ਟਾਈਮ ਤੇ ਪਾਣੀ ਦਿੰਨੀ ਆ, ਖਾਦ ਦਿੰਨੀ ਆ, ਫਿਰ ਵੀ ਦੇਖੋ ਸੁੱਕਦੇ ਜਾਂਦੇ ਆ। ਦੇਖਿਓ ਕੁਵਾਰ ਦਾ ਦੇਖੋ ਕੀ ਹਾਲ ਹੋਇਆ ਪਿਆ। ਉਧਰ ਦੇਖੋ ਤੁਲਸੀ ਜਮਾਂ ਸੁੱਕੀ ਪਈ ਹੈ।
ਤੇ ਫਿਰ ਇਹਨਾਂ ਨੂੰ ਡਾਂਟਣ ਨਾਲ ਕੀ ਹੋ ਜਾਊਗਾ?
ਤੇ ਡਾਂਟਾਂ ਨਾ ਤਾਂ ਹੋਰ ਮੈਂ ਕੀ ਕਰਾਂ?
ਤੂੰ ਦੇਖ, ਚੈੱਕ ਕਰ, ਜੇ ਕਿਸੇ ਪੌਦੇ ਦਾ ਪੱਤਾ ਖਰਾਬ ਹੈ ਪੱਤਾ ਕੱਟ ਦੇ, ਜੇ ਕਿਸੇ ਨੂੰ ਖਾਦ ਪਾਉਣ ਵਾਲੀ ਖਾਦ ਪਾ ਦੇ, ਹਨਾ, ਜੇ ਕਿਸੇ ਨੂੰ ਧੁੱਪ ਲਵਾਉਣੀ ਮਾੜੀ ਮੋਟੀ ਧੁੱਪ ਲਵਾ ਦੇ। ਐਵੇਂ ਹੁੰਦਾ, ਇੰਜ ਕੇਅਰ ਹੁੰਦੀ ਹੈ ਪੌਦਿਆਂ ਦੀ। ਇਹਨਾਂ ਨੂੰ ਕੀ ਤੇਰੀਆਂ ਗੱਲਾਂ ਸੁਣਦੀਆਂ ਜਿਹੜੇ ਤੇਰੇ ਆਖੇ ਲੱਗ ਜਾਣਗੇ?
ਫਿਰ ਮੈਂ ਹੋਰ ਕੀ ਕਰਾਂ, ਤੁਸੀਂ ਦੱਸੋ?
ਇਹਨਾਂ ਦਾ ਮਾਹੌਲ ਚੇਂਜ ਕਰ ਥੋੜਾ ਜਿਹਾ, ਮਾਹੌਲ ਚੇਂਜ ਕਰਨ ਦੀ ਲੋੜ ਹੈ, ਡਾਂਟਣ ਦੀ ਲੋੜ ਨਹੀਂ ਉਹਨਾਂ ਨੂੰ। ਚਲ ਆ ਜਾ, ਚਾਹ ਪੀ ਲੈ, ਠੰਡੀ ਹੋਈ ਜਾਂਦੀ ਹੈ।
ਮੈਨੂੰ ਪੌਦਿਆਂ ਨੂੰ ਡਾਂਟਣਾ ਨਹੀਂ ਚਾਹੀਦਾ ਨਾ, ਉਹਨਾਂ ਦਾ ਮਾਹੌਲ ਚੇਂਜ ਕਰਨਾ ਚਾਹੀਦਾ।
ਹਾਂਜੀ। ਹਾਂਜੀ ਹਾਂ।
ਅੱਛਾ, ਤੇ ਫਿਰ ਤੁਸੀਂ ਸਵੇਰ ਦਾ ਤੁਸੀਂ ਕੀ ਕਰ ਰਹੇ ਸੀ?
ਮੈਂ ਕੀ ਕੀਤਾ?
ਬੱਚਿਆਂ ਨਾਲ ਕੀ ਕਰ ਰਹੇ ਸੀ? ਜਪ ਤੇ ਹਰਮਨ ਨਾਲ ਸਵੇਰ ਦਾ ਕੀ ਕਰ ਰਹੇ ਸੀ ਤੁਸੀਂ?
ਉਹਨਾਂ ਨੂੰ ਕੀ ਕਿਹਾ ਮੈਂ ਯਾਰ?
ਬੱਚਿਆਂ ਨੂੰ ਵੀ ਡਾਂਟਣਾ ਨਹੀਂ ਚਾਹੀਦਾ, ਉਹਨਾਂ ਦਾ ਵੀ ਮਾਹੌਲ ਚੇਂਜ ਕਰਨਾ ਚਾਹੀਦਾ ਹੈ, ਤਾਂ ਫਿਰ ਬੱਚਿਆਂ ਨੂੰ ਡਾਂਟਣ ਦੀ ਲੋੜ ਨਹੀਂ ਪਊਗੀ।
ਥੋੜਾ ਜਿਹਾ ਐਕਸਪਲੇਨ ਕਰੇਂਗੀ?
ਤੁਸੀਂ ਸਵੇਰੇ ਜਪ ਨੂੰ ਕਿਉਂ ਡਾਂਟਿਆ?
ਯਾਰ ਉਹ ਇੰਨੀ ਲੇਟ 10 ਵਜੇ ਉੱਠੀ ਸੀ, ਡਾਂਟਣਾ ਹੀ ਸੀਗਾ।
ਅੱਛਾ, ਤੇ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਸੀ?
9 ਵਜੇ।
ਪਾਪਾ 9 ਵਜੇ ਉੱਠਦੇ ਆ ਤੇ ਬੱਚੇ ਤਾਂ 10 ਵਜੇ ਉੱਠਣਗੇ। ਚਲੋ ਫਿਰ ਤੁਸੀਂ ਜਪ ਨੂੰ ਡਾਂਟਿਆ ਵੀ ਕਮਰਾ ਸਾਫ਼ ਨਹੀਂ, ਹਨਾ?
ਹਾਂ ਯਾਰ, ਸਾਰਾ ਕਮਰਾ ਗੰਦਾ ਕੀਤਾ ਪਿਆ ਸੀਗਾ।
ਅੱਛਾ, ਜਦੋਂ ਮੈਂ ਤੁਹਾਡੇ ਆਫਿਸ ਗਈ ਸੀ ਤੇ ਮੈਂ ਤੁਹਾਨੂੰ ਡਾਂਟਿਆ ਸੀ, ਤੁਹਾਡਾ ਆਫਿਸ ਕਿੰਨਾ ਗੰਦਾ ਹੋਇਆ ਪਿਆ ਸੀ। ਮੈਂ ਚੁੱਪ ਕਰਕੇ ਸਾਰਾ ਸਮਾਨ ਸੈੱਟ ਕਰਕੇ ਰੱਖਤਾ ਨਾ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਯਾਰ।
ਇਹ ਵੀ ਸੋਚਣਾ ਸੀ ਤੁਸੀਂ। ਫਿਰ ਤੁਸੀਂ ਹਰਮਨ ਨੂੰ ਕਿਉਂ ਡਾਂਟਿਆ?
ਉਹ ਯਾਰ ਹਰਮਨ ਸਾਰਾ ਦਿਨ ਫੋਨ ਦੇਖੀ ਜਾਂਦਾ ਯਾਰ, ਉਹ ਇੰਨਾ ਬੱਚਿਆਂ ਦਾ ਫੋਨ ਦੇਖਣਾ ਚੰਗੀ ਗੱਲ ਹੈ? ਆਪਾਂ ਨੂੰ ਤਾਂ ਫੋਨ ਛਡਵਾਉਣਾ ਚਾਹੀਦਾ ਸਗੋਂ।
ਉਹ ਵੀ ਤਾਂ ਟਿਊਸ਼ਨ ਤੋਂ ਪੜ੍ਹ ਕੇ ਹੀ ਆਇਆ ਸੀ। ਚਲੋ 2 ਮਿੰਟ ਉਹਨੇ ਫੋਨ ਦੇਖ ਲਿਆ, ਫਿਰ ਕੀ ਹੋ ਗਿਆ?
ਨਹੀਂ ਯਾਰ, ਫੋਨ ਬਹੁਤ ਜ਼ਿਆਦਾ ਦੇਖਦਾ ਯਾਰ ਉਹ, ਫੋਨ ਤਾਂ ਆਪਾਂ ਛਡਵਾਉਣਾ। ਫੋਨ ਦੇਖਣਾ ਪਤਾ ਕਿੰਨੀ ਮਾੜੀ ਗੱਲ ਹੈ।
ਠੀਕ ਹੈ, ਜਦੋਂ ਤੁਹਾਡਾ ਸਿਰ ਦੁਖਦਾ ਪਿਆ ਸੀ ਤੇ ਤੁਸੀਂ ਫੋਨ ਕਿਉਂ ਦੇਖ ਰਹੇ ਸੀ, ਜਦ ਕਿ ਤੁਹਾਨੂੰ ਰੈਸਟ ਕਰਨਾ ਚਾਹੀਦਾ ਸੀ?
ਉਹ ਤਾਂ ਯਾਰ ਮੈਂ ਵੈਸੇ ਟਾਈਮ ਪਾਸ ਕਰਦਾ ਸੀ ਮਾੜਾ ਜਿਹਾ।
ਹਰਮਨ ਵੀ ਟਿਊਸ਼ਨ ਤੋਂ ਆਇਆ ਸੀ, ਜੇ ਥੋੜਾ ਟਾਈਮ ਉਹਨੇ ਫੋਨ ਦੇਖ ਵੀ ਲਿਆ ਤੇ ਫਿਰ ਕੀ ਹੋ ਗਿਆ?
ਨਹੀਂ ਯਾਰ, ਆਪਾਂ ਪੇਰੈਂਟਸ ਨੂੰ ਚਾਹੀਦਾ ਆਪਾਂ ਮੋਬਾਈਲ ਛਡਵਾਉਣਾ ਬੱਚਿਆਂ ਦਾ।
ਪੇਰੈਂਟਸ ਨੂੰ ਚਾਹੀਦਾ ਬੱਚਿਆਂ ਦਾ ਫੋਨ ਛਡਵਾਉਣਾ, ਤੇ ਪੇਰੈਂਟਸ ਦਾ ਕੋਈ ਫਰਜ਼ ਨਹੀਂ ਬਣਦਾ। ਜਦੋਂ ਆਪਾਂ ਆਪਣੇ ਬੱਚਿਆਂ ਤੋਂ ਇੰਨਾ ਐਕਸਪੈਕਟ ਕਰਦੇ ਹਾਂ ਵੀ ਬੱਚੇ ਸਾਡੇ ਫੋਨ ਨਾ ਦੇਖਣ, ਤੇ ਆਪਣਾ ਵੀ ਫਰਜ਼ ਬਣਦਾ ਆਪਾਂ ਵੀ ਬੱਚਿਆਂ ਨਾਲ ਟਾਈਮ ਸਪੈਂਡ ਕਰੀਏ, ਆਸੇ-ਪਾਸੇ ਉਹੋ ਜਿਹਾ ਮਾਹੌਲ ਉਹਨਾਂ ਦੇ ਕ੍ਰੀਏਟ ਕਰੀਏ ਕਿ ਵੀ ਉਹਨਾਂ ਨੂੰ ਫੋਨ ਦੇਖਣ ਦੀ ਲੋੜ ਹੀ ਨਾ ਪਵੇ। ਆਪਾਂ ਨੂੰ ਵੀ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਥੋੜਾ ਜਿਹਾ।
ਯਾਰ ਫਿਰ ਫੋਨ ਛਡਵਾਉਣ ਵਾਸਤੇ ਬੱਚਿਆਂ ਦਾ ਆਪਾਂ ਨੂੰ ਤਾਂ ਕੁਝ ਕਰਨਾ ਚਾਹੀਦਾ।
ਜਦੋਂ ਆਪਾਂ ਆਪਣੇ ਕੰਮ 'ਚ ਬਿਜ਼ੀ ਰਹਿੰਦੇ ਹਾਂ, ਫਿਰ ਬੱਚੇ ਫ੍ਰੀ ਟਾਈਮ ਕੀ ਕਰਨਗੇ? ਬੱਚੇ ਫ੍ਰੀ ਹੋਣਗੇ, ਫੋਨ ਹੀ ਦੇਖਣਗੇ। ਤੇ ਆਪਾਂ ਨੂੰ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ ਵੀ ਆਪਾਂ ਪਹਿਲਾਂ ਖੁਦ ਨੂੰ ਬਦਲੀਏ ਤੇ ਬੱਚੇ ਆਪਣੇ ਆਪ ਹੀ ਬਦਲ ਜਾਣਗੇ। ਇਹ ਸੀ ਜੀ ਸਾਡੀ ਛੋਟੀ ਜੀ ਕੋਸ਼ਿਸ਼। ਜੇਕਰ ਤੁਹਾਨੂੰ ਸਾਡੀ moral video ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।